ਮੇਰੇ ਕੋਲੇ ਇਹ ਵੱਖੋ ਵੱਖਰਾ ਡਾਟਾ ਹੈ, ਵੱਖੋ ਵੱਖਰੇ ਸਾਲਾਂ ਦਾ ਘਟਨਾਵਾਂ ਜਿਹੜੀਆਂ ਵਾਪਰਦੀਆਂ ਰਹੀਆਂ ਨੇ। ਉਹਦੇ ਵਿੱਚ ਖਾਸ ਤੌਰ ਦੇ ਉੱਤੇ ਤਿੰਨ ਸਾਲਾਂ ਦਾ ਜਿਹੜਾ ਜੀ ਉਹ ਜ਼ਿਕਰ ਹੈ, ਦੋ ਹਜ਼ਾਰ ਅੱਠ, ਦੋ ਹਜ਼ਾਰ ਤੇਰਾਂ ਤੇ ਦੋ ਹਜ਼ਾਰ ਅਠਾਰਾਂ। ਦੋ ਹਜ਼ਾਰ ਅੱਠ ਦੇ ਵਿੱਚ ਅਕਾਲੀ ਦਲ ਬਾਦਲ ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਸੀ। ਤੇਰਾਂ ਵਾਲੀਆਂ ਚੋਣਾਂ ਦੇ ਵਿੱਚ ਫਿਰ ਇਹਨਾਂ ਦੋਨਾਂ ਦਾ ਗੱਠਜੋੜ ਸੀ ਔਰ ਵੀਹ ਸੌ ਅਠਾਰਾਂ ਦੇ ਵਿੱਚ ਕਾਂਗਰਸ ਨੇ ਇਹ ਚੋਣਾਂ ਜਿਹੜੀਆਂ ਉਹ ਲੁੱਟੀਆਂ ਸਨ। ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਅੱਠ ਦੇ ਵਿੱਚ ਗੁੰਡਾਗਰਦੀ ਦਾ ਨਾਚ ਜਿਹੜਾ ਉਹ ਨੱਚਿਆ ਗਿਆ ਸੀ ਪੰਜਾਬ ਦੇ ਵਿੱਚ, ਕਿਸੇ ਦੂਜੀ ਧਿਰ ਨੂੰ ਬੂਥ ਤੱਕ ਨਹੀਂ ਸੀ ਲਾਉਣ ਦਿੱਤਾ ਗਿਆ। ਬੂਥ ਕੈਪਚਰ ਕਰਨੇ ਤਾਂ ਬਹੁਤ ਦੂਰ ਵਾਲੀ ਗੱਲ ਸੀ, ਬੂਥ ਹੀ ਨਹੀਂ ਸੀ ਲਾਉਣ ਦਿੱਤਾ ਗਿਆ। ਪਹਿਲਾਂ ਪੇਪਰ ਜਿਹੜੇ ਉਹ ਨਹੀਂ ਭਰਨ ਦਿੱਤੇ ਗਏ ਸੀ ਕਿਸੇ ਨੂੰ। ਥਾਂ ਥਾਂ ਦੇ ਉੱਤੇ ਹਿੰਸਾ ਹੋਈ, ਕਤਲ ਹੋਏ, ਕਤਲਾਂ ਦੇ ਮਾਮਲੇ ਦਰਜ ਨੇ ਦੋ ਹਜ਼ਾਰ ਅੱਠ ਦੇ ਵਿੱਚ। ਉਹੀ ਸਾਰਾ ਕੁਝ ਫਿਰ ਦੋ ਹਜ਼ਾਰ ਤੇਰਾਂ ਦੇ ਵਿੱਚ ਅਕਾਲੀ ਦਲ ਬਾਦਲ ਤੇ ਭਾਰਤੀ ਜਨਤਾ ਪਾਰਟੀ ਦੀ ਗੱਠਜੋੜ ਨੇ ਪੰਜਾਬ ਦੇ ਵਿੱਚ ਕੀਤਾ। ਇੱਥੋਂ ਤੱਕ ਕਿ ਜਦੋਂ ਦੋ ਹਜ਼ਾਰ ਅੱਠ ਦੇ ਵਿੱਚ ਜਿਸ ਕਿਸਮ ਦੀ ਗੁੰਡਾਗਰਦੀ ਉਦੋਂ ਮਾਝੇ ਦੇ ਜਰਨੈਲ ਕਹਾਉਣ ਵਾਲੇ ਨੇ ਕੀਤੀ ਮਾਝੇ ਦੇ ਵਿੱਚ ਜਾਂ ਬਾਕੀ ਥਾਵਾਂ ਦੇ ਉੱਤੇ, ਤੇ ਉਦੋਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਆਗੂ ਨੇ ਜਲੰਧਰ ਤੋਂ, ਉਹਨਾਂ ਦਾ ਬਿਆਨ ਵੀ ਤੁਸੀਂ ਨੈੱਟ ਦੇ ਉੱਤੇ ਈਜ਼ੀ ਲੱਭ ਸਕਦੇ ਹੋ ਮਨੋਰੰਜਨ ਕਾਲੀਆ ਹੋਰਾਂ ਦਾ, ਕਿ ਮੈਂ ਅਡਵਾਨੀ ਹੋਰਾਂ ਨੂੰ ਇਹਦੀ ਪੂਰੀ ਜਾਣਕਾਰੀ ਦਿੱਤੀ ਹੈ ਤੇ ਅਸੀਂ ਗੱਠਜੋੜ ਤੋਂ ਪਿਛਾਂਹ ਵੀ ਹਟ ਸਕਦੇ ਹਾਂ ਜਿਸ ਕਿਸਮ ਦੇ ਨਾਲ, ਕਿਉਂਕਿ ਭਾਰਤੀ ਜਨਤਾ ਪਾਰਟੀ ਵਾਲੇ ਹੀ ਕੁੱਟੇ ਗਏ ਸੀਗੇ। ਜੇ ਤੁਹਾਨੂੰ ਯਾਦ ਹੋਵੇ ਤਾਂ ਭਜਾ ਭਜਾ ਕੇ ਉਹਨਾਂ ਨੂੰ ਕੁੱਟਿਆ ਗਿਆ ਸੀਗਾ। ਦੋ ਹਜ਼ਾਰ ਤੇਰਾਂ ਦੇ ਵਿੱਚ ਫਿਰ ਉਹੀ ਕੁਝ ਵਾਪਰਦਾ। ਤੇਰਾਂ ਦੇ ਵਿੱਚ ਪਟਿਆਲੇ ਦੇ ਵਿੱਚ ਵੀ ਇੱਕ ਜਿਹੜਾ ਉਹ ਕਤਲ ਹੁੰਦਾ, ਥਾਣਾ ਜੁਲਕਾ ਦੇ ਵਿੱਚ ਜਿਹੜਾ ਉਹ ਮਾਮਲਾ ਦਰਜ ਹੋਇਆ ਸੀਗਾ, ਇੱਕ ਤੋਂ ਵੱਧ ਜਿਹੜੇ ਉਹ ਕਤਲ ਹੁੰਦੇ ਆ। ਤੇ ਫਿਰ ਸਤਾਰਾਂ ਦੇ ਵਿੱਚ ਆਉਂਦੇ ਨੇ ਕਾਂਗਰਸ ਵਾਲੇ, ਉਹੀ ਪ੍ਰੈਕਟਿਸ ਉਹ ਕਰਦੇ ਨੇ ਜਿਹੜੀ ਉਹਨਾਂ ਨੇ ਦੋ ਹਜ਼ਾਰ ਅੱਠ ਤੇ ਤੇਰਾਂ ਦੇ ਵਿੱਚ ਵੇਖੀ ਹੋਈ ਸੀ ਜਾਂ ਭੁਗਤੀ ਹੋਈ ਸੀ। ਉਦੋਂ ਉਹਨਾਂ ਨੇ ਆ ਕੇ ਜਿਸ ਤਰੀਕੇ ਦੇ ਨਾਲ, ਚਾਹੇ ਉਹ ਨਿਗਮ ਦੀਆਂ ਚੋਣਾਂ ਹੋਈਆਂ ਔਰ ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਹੋਈਆਂ, ਉਹਨਾਂ ਦੇ ਵਿੱਚ ਉਹੀ ਗੁੰਡਾਗਰਦੀ ਉਹਨਾਂ ਨੇ ਥਾਂ ਥਾਂ ਦੇ ਉੱਤੇ ਕੀਤੀ। ਤੁਸੀਂ ਸਾਰੇ ਨੈੱਟ ਦੇ ਨਾਲ ਬਹੁਤ ਨੇੜਿਓਂ ਜੁੜੇ ਹੋਏ ਹੋ। ਜਦੋਂ ਤੁਸੀਂ ਪਾਓਗੇ ਨਿਗਮ ਚੋਣਾਂ ਦੇ ਬਾਰੇ ਦੇ ਵਿੱਚ ਦੋ ਹਜ਼ਾਰ ਅੱਠ ਦਾ ਡਾਟਾ, ਤੇਰਾਂ ਦਾ ਡਾਟਾ, ਅਠਾਰਾਂ ਦਾ ਡਾਟਾ ਤੁਹਾਨੂੰ ਆ ਜਾਊਗਾ। ਉੱਥੇ panchayat polls Akali Congress lost man each, ਦੋਵੇਂ ਪਾਸੇ ਤੋਂ ਇੱਕ ਇੱਕ ਜਿਹੜਾ ਜੀ ਉਹ ਮਰਿਆ। ਹਿੰਦੁਸਤਾਨ ਟਾਈਮ ਦੀ ਜਿਹੜੀ ਉਹ ਖਬਰ ਹੈ ਔਰ ਪ੍ਰਕਾਸ਼ ਸਿੰਘ ਬਾਦਲ ਹੋਰੀ ਦੋ ਹਜ਼ਾਰ ਅੱਠ ਦੇ ਵਿੱਚ ਕਹਿ ਰਹੇ ਸੀ ਕਿ ਅਸੀਂ ਬਹੁਤ ਫੇਅਰ ਇਲੈਕਸ਼ਨ ਕਰਾਈਆਂ ਨੇ, ਜਦੋਂ ਕਿ ਕਾਂਗਰਸ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਉਦੋਂ ਵੀ ਗਈ ਸੀ। ਤੇਰਾਂ ਦੇ ਵਿੱਚ ਵੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਕਾਂਗਰਸ ਗਈ ਸੀ, ਇਸ ਗੱਲ ਨੂੰ ਲੈ ਕੇ ਕਿ ਥਾਂ ਥਾਂ ਦੇ ਉੱਤੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਬਾਦਲ ਤੇ ਭਾਜਪਾ ਨੇ ਗੁੰਡਾਗਰਦੀ ਦੇ ਨਾਲ ਇਹ ਚੋਣਾਂ ਦੇ ਉੱਤੇ ਬੂਥ ਕੈਪਚਰਿੰਗ ਜਿਹੜੀ ਇਹ ਕੀਤੀ ਹੈ। ਕਿਸੇ ਜਗ੍ਹਾ ਦੇ ਉੱਤੇ ਕੋਈ ਬੂਥ ਕੈਪਚਰ ਜਿਹੜਾ ਉਹ ਨਹੀਂ ਹੋਇਆ, ਨਾ ਕਿਸੇ ਕਿਸਮ ਦਾ ਕੋਈ ਮਾਮਲਾ ਜਿਹੜਾ ਉਹ ਦਰਜ ਹੋਇਆ। ਫੇਅਰ ਇਲੈਕਸ਼ਨ ਜਿਹੜੀਆਂ ਉਹ ਤੁਸੀਂ ਪ੍ਰਸ਼ਾਸਨ ਤੋਂ ਵੀ ਪੁੱਛ ਸਕਦੇ ਹੋ, ਆਪਣੇ ਤੌਰ ਦੇ ਉੱਤੇ ਵੀ। ਸੋਲਾਂ ਬੂਥ ਨੇ ਜਿਨ੍ਹਾਂ ਦੇ ਉੱਤੇ ਚੋਣਾਂ ਦੁਬਾਰਾ ਹੋਣੀਆਂ ਨੇ, ਕੱਲ ਨੂੰ ਉੱਥੇ ਵੋਟਾਂ ਪੈਣੀਆਂ ਨੇ। ਉਹ ਇਸ ਕਰਕੇ ਹੈ ਕਿ ਕਿਸੇ ਜਗ੍ਹਾ ਦੇ ਉੱਤੇ ਕੋਈ ਜਿਹੜਾ ਚੋਣ ਨਿਸ਼ਾਨ ਸੀ ਉਹ ਗਲਤ ਛਪ ਗਿਆ, ਕੈਂਡੀਡੇਟ ਦਾ ਨਾਮ ਜਿਹੜਾ ਉਹ ਗਲਤ ਛਪ ਗਿਆ, ਜਾਂ ਕਿਸੇ ਜਗ੍ਹਾ ਤੇ ਕੁਝ ਇੱਕ ਦੋ ਟੈਕਨੀਕਲ ਪ੍ਰੋਬਲਮਸ ਆਈਆਂ ਨੇ। ਉਹ ਜਿਹੜੀਆਂ ਚੋਣਾਂ ਰੱਦ ਕੀਤੀਆਂ ਗਈਆਂ ਨੇ ਕਿਸੇ ਕਿਸਮ ਦੀ ਹਿੰਸਾ ਦੀ ਵਜ੍ਹਾ ਕਰਕੇ ਨਹੀਂ ਕੀਤੀਆਂ ਗਈਆਂ। ਕੋਈ ਹਿੰਸਾ ਜਿਹੜੀ ਹੈ ਕਿਸੇ ਜਗ੍ਹਾ ਦੇ ਉੱਤੇ ਪੰਜਾਬ ਦੇ ਵਿੱਚ ਨਹੀਂ ਹੋਈ। ਆਪੋਜੀਸ਼ਨ, ਵਿਰੋਧੀ ਧਿਰਾਂ ਵਾਲੇ ਸਿਰਫ ਔਰ ਸਿਰਫ ਸਤਾਰਾਂ ਤਰੀਕ ਨੂੰ ਆਉਣ ਵਾਲੇ ਨਤੀਜਿਆਂ ਤੋਂ ਪਹਿਲਾਂ ਹੀ ਰੌਲਾ ਪਾ ਕੇ ਬੈਠ ਗਏ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਲੋਕਾਂ ਨੇ ਕਿੰਨੀਆਂ ਕੁ ਵੋਟਾਂ ਉਹਨਾਂ ਨੂੰ ਪਾਈਆਂ ਨੇ। ਜਦੋਂ ਇਹ ਐਗਜ਼ੈਕਟ ਫਿਗਰਸ ਜਿਹੜੀਆਂ ਸਤਾਰਾਂ ਤਰੀਕ ਨੂੰ ਆ ਜਾਣਗੀਆਂ, ਤੁਸੀਂ ਪਰਸੈਂਟੇਜ ਦੇ ਹਿਸਾਬ ਦੇ ਨਾਲ ਦੇਖ ਲੈਣਾ ਕਿ ਕਿੰਨੀਆਂ ਵੋਟਾਂ ਵਿਰੋਧੀ ਧਿਰਾਂ ਨੂੰ ਗਈਆਂ ਨੇ ਤੇ ਕਿੰਨੀਆਂ ਵੋਟਾਂ ਆਮ ਆਦਮੀ ਪਾਰਟੀ ਨੂੰ ਉਹਦੇ ਕੰਮਾਂ ਦੇ ਆਧਾਰ ਦੇ ਉੱਤੇ ਪਈਆਂ।